ਨੂੰ ਆਰਥਿਕ ਮਦਦ ਦੀ ਲੋੜ ਹੈ ਜੋ ਕਿ ਪੀਐਮ ਮੋਦੀ ਕਰ ਸਕਦੇ ਨੇ, ਪਰ ਉਹ ਅਜੇ ਤੱਕ ਕੁਝ ਵੀ ਨਹੀਂ ਬੋਲਣ ਨੂੰ ਤਿਆਰ। ਹਾਲਾਂਕਿ ਇਸ ਵਿੱਚ ਇੱਕ ਅਪਡੇਟ ਆ ਰਹੀ ਹੈ ਕਿ ਜਿਹੜੇ ਸਾਡੇ ਗਵਰਨਰ ਹੈ ਪੰਜਾਬ ਦੇ, ਉਹਨਾਂ ਦੇ ਵੱਲੋਂ ਅਪੀਲ ਦੁਬਾਰਾ ਕੀਤੀ ਗਈ ਹੈ ਸਾਡੇ ਗ੍ਰਹਿ ਮੰਤਰੀ ਨੂੰ ਕਿ ਪੰਜਾਬ ਨੂੰ ਕੋਈ ਰਾਹਤ ਪੈਕੇਜ ਜਲਦੀ ਜਲਦੀ ਦਿਓ, ਪੰਜਾਬ ਨੂੰ ਲੋੜ ਹੈ। ਪੂਰੇ ਵਿਸ਼ੇ ਤੇ ਗੱਲਬਾਤ ਕਰਾਂਗੇ, ਗੱਲਾਂ ਸਾਰੀਆਂ ਹੋਣਗੀਆਂ, ਅੱਜ ਸਾਰੇ ਮੰਤਰੀਆਂ ਸੰਤਰੀਆਂ ਖੜਾਵਾਂਗੇ ਲਾਈਵ 'ਚ। ਤੇ ਚਲਦੇ ਹਾਂ ਸਿੱਧਾ, ਰਜਿੰਦਰ ਸਿੰਘ ਸਾਡੇ ਨਾਲ ਜੁੜੇ ਨੇ ਮਾਨਸਾ ਤੋਂ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਰਜਿੰਦਰ ਸਿੰਘ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਮੋਦੀ ਦਾ ਦੋਗਲਾ ਚਿਹਰਾ ਫਿਰ ਸਾਹਮਣੇ ਆ ਰਿਹਾ, ਦੇਖੋ।
ਦੇਖੋ ਜੀ, ਇਹ ਤਾਂ ਗੱਲ ਹੈਗੀ ਹੈ ਵੀ ਮੋਦੀ ਸਾਹਿਬ ਨੂੰ ਜ਼ਰੂਰ ਜਿਹੜਾ ਸਾਡਾ ਮੰਗ ਹੈ, ਜਿਹੜਾ ਆਪਾਂ ਪੰਜਾਬ ਨੇ ਪੈਸਾ ਲੈਣਾ 60,000 ਕਰੋੜ ਉਹ ਰੁਪਿਆ ਦੇਣ, ਮਤਲਬ ਕਿਉਂਕਿ ਪੰਜਾਬ ਤਰਾਸਦੀ ਦੇ ਵਿੱਚ ਫਸਿਆ ਹੋਇਆ ਹੈ, ਇਸ ਕਰਕੇ ਲੋਕਾਂ ਦੀ ਮਦਦ ਕਰਨੀ ਹੈ।
ਜੀ ਜੀ
ਲੋਕਾਂ ਦੇ ਹਾਲਾਤ ਕਾਫੀ ਨੇ ਜਿਹੜੇ ਨਾਜ਼ੁਕ ਨੇ, ਬਾਰਿਸ਼ਾਂ ਦਾ ਜ਼ੋਰ ਜ਼ਿਆਦਾ ਦੌਰ ਚੱਲ ਰਿਹਾ ਹੈ, ਹੜ੍ਹਾਂ ਦੀ ਪੋਜੀਸ਼ਨ ਹੈ ਜਿਹੜੀ ਉਹ ਖਤਰਨਾਕ ਲੈਵਲ ਤੇ ਪਹੁੰਚੀ ਹੋਈ ਹੈ। ਇਸ ਕਰਕੇ ਮਤਲਬ ਮੋਦੀ ਸਾਹਿਬ ਨੂੰ ਥੋੜਾ ਜਿਹਾ ਜ਼ਿਆਦਾ ਧਿਆਨ ਦੇ ਕੇ ਪਰਸਨਲ ਮਤਲਬ ਜਿਹੜੀ ਇਹ ਹੈ ਕੰਪਨਸੇਸ਼ਨ ਇਹ ਕਰਨੀ ਚਾਹੀਦੀ ਹੈਗੀ, ਕਿਉਂਕਿ ਅਸੀਂ ਮਤਲਬ ਬਹੁਤ ਸੰਕਟ ਦੇ ਵਿੱਚ ਆ। ਅਸਲ ਗੱਲ ਕੀ ਹੈ ਨਾ ਜੀ, ਜਿਹੜਾ ਮਾਨ ਸਾਹਿਬ ਨੇ 60,000 ਕਰੋੜ ਰੁਪਇਆ ਮੰਗ ਲਿਆ, ਉਹਦੇ ਵਿੱਚ ਕੀ ਹੈ, SDRF ਹੈ ਇੱਕ, ਉਹ ਜਿਹਦੇ ਵਿੱਚ ਮਤਲਬ ਸੈਂਟਰ ਸਰਕਾਰ ਜਦੋਂ ਕਿਸੇ ਕਿਸਾਨਾਂ ਨੂੰ ਇਸ ਤਰ੍ਹਾਂ ਦਾ ਮੁਆਵਜ਼ਾ ਦਿੰਦੀ ਹੈ ਨਾ, ਉਹ ਹੈਕਟੇਅਰਾਂ 'ਚ ਦਿੰਦੀ ਹੈ।
ਜੀ, ਜੀ ਜੀ, ਜੀ।
ਉਹ ਦਿੰਦੀ ਹੈ 22,500 ਰੁਪਏ ਪਰ ਹੈਕਟੇਅਰ, ਜਿਹਦਾ ਮਤਲਬ ਬਣਦਾ ਹੈਗਾ 8,000 ਰੁਪਇਆ ਪਰ ਕਿੱਲਾ ਬਣਦਾ, ਜਿਹਨੂੰ ਆਪਾਂ ਕਹਿੰਦੇ ਹਾਂ ਕਿੱਲਾ ਕਹਿ ਲਓ, ਏਕੜ ਕਹਿ ਲਓ।
ਜੀ ਜੀ, ਜੀ।
ਜੇ ਉਹਦੀਆਂ ਗਾਹਾਂ ਕਿਸਮਾਂ ਨੇ, ਉਹਦੀਆਂ ਕੀ ਕਿਸਮਾਂ ਨੇ, ਜਿਹਦੇ ਵਿੱਚ ਤਾਂ ਪਾਣੀ ਲੱਗਦਾ ਉਹਨੂੰ ਤਾਂ ਦਿੰਦੇ ਨੇ ਉਹ 20,000 ਰੁਪਇਆ, ਤੇ ਜਿਹੜੇ 2.5 ਕਿੱਲਿਆਂ ਨੂੰ, ਤੇ ਜਿਹਦੇ 'ਚ ਪਾਣੀ ਨਹੀਂ ਲੱਗਦਾ ਉਹਨੂੰ ਦਿੰਦੇ ਨੇ 16,000 ਰੁਪਇਆ, ਤੇ ਜਿਹਦੇ ਵਿੱਚ ਇੱਕ ਫਸਲ ਹੁੰਦੀ ਹੈ ਉਹਨੂੰ ਦਿੰਦੇ ਨੇ 22,000 ਰੁਪਇਆ।
ਜੀ ਜੀ, ਜੀ, ਜੀ।
ਇੱਕ ਤਾਂ ਇਹ ਆ ਗਿਆ ਵੀ ਅਸੀਂ ਇਸ ਚੀਜ਼ ਨੂੰ ਕਦੇ ਵੀ ਮਨਜ਼ੂਰ ਨਹੀਂ ਕਰਦੇ, ਕਿਉਂਕਿ ਸਾਡੀ ਸਰਕਾਰ ਦਾ ਜਿਹੜਾ ਮਤਲਬ ਪ੍ਰੋਗਰਾਮ ਹੈ, ਇੱਥੇ ਜ਼ਮੀਨਾਂ ਦੇ ਠੇਕੇ ਵੀ ਮਹਿੰਗੇ ਨੇ ਤੇ ਹੋਰ ਖਰਚੇ ਵੀ ਜ਼ਿਆਦਾ ਮਹਿੰਗੇ ਨੇ। ਸਾਡਾ ਹੈਗਾ 1.25 ਲੱਖ ਰੁਪਇਆ ਪਰ ਹੈਕਟੇਅਰ ਕਿਸਾਨਾਂ ਨੂੰ ਮੁਆਵਜ਼ਾ ਦੇਣ ਦੀ ਮੰਗ, ਜਿਹੜਾ ਇਰਾਦਾ ਹੈ ਸਰਕਾਰ ਦਾ, ਪੰਜਾਬ ਸਰਕਾਰ ਦਾ ਇਰਾਦਾ ਹੈ, ਉਹ 1.25 ਲੱਖ ਰੁਪਇਆ ਪਰ ਹੈਕਟੇਅਰ ਦੇਣ ਦਾ ਹੈਗਾ।
ਜੀ।
ਇਸ ਕਰਕੇ ਜਿਹੜੀ ਸੈਂਟਰ ਸਰਕਾਰ ਹੈ ਉਹ ਦੁਚਿੱਤੀ ਦੇ ਵਿੱਚ ਪਈ ਹੋਈ ਹੈ ਵੀ ਅਸੀਂ ਕੀ ਕਰੀਏ, ਤਾਂ ਕੱਲ ਨੂੰ ਕਿਸੇ ਨੂੰ ਹੋਰ ਪੈਸੇ ਦੇਣੇ ਪੈ ਜਾਣ ਤਾਂ ਕਿੰਨੇ ਦਈਏ, ਕਿਸ ਤਰ੍ਹਾਂ। ਇਸ ਕਰਕੇ ਮਤਲਬ ਜਿਹੜੀ ਸੈਂਟਰ ਸਰਕਾਰ ਹੈ ਉਹ ਥੋੜਾ ਜਿਹਾ ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਕਹਿੰਦੇ ਨੇ ਵੀ ਘੇਸਲ ਵੱਟ ਰਹੀ ਹੈ, ਉਹ ਥੋੜਾ ਜਿਹਾ ਇਸ ਕਰਕੇ ਇਸ ਪ੍ਰੋਗਰਾਮ ਨੂੰ ਲੇਟ ਕਰ ਰਹੀ ਹੈ। ਦੂਜੀ ਗੱਲ ਇਹ ਹੈ ਜੀ, ਉਹ ਕਹਿੰਦੇ ਆ ਵੀ ਜੋ ਇੱਕ ਕਿਸਾਨ ਨੂੰ ਜਿੰਨੇ ਵੀ ਉਹਦੇ ਪਰਿਵਾਰਕ ਮੈਂਬਰ ਨੇ, ਬੱਚੇ ਨੇ, ਬੱਚੀਆਂ ਨੇ, ਉਹਨਾਂ ਨੂੰ ਇੱਕ ਪਰਿਵਾਰ ਗਿਣਿਆ ਜਾਊਗਾ। ਇੱਕ ਪਰਿਵਾਰ ਨੂੰ 2 ਹੈਕਟੇਅਰ ਤੋਂ ਵੱਧ ਮੁਆਵਜ਼ਾ ਨਹੀਂ ਦੇਣਾ।
ਜੀ ਜੀ ਜੀ
ਮਤਲਬ ਜਿਹੜੀਆਂ ਉਹਨਾਂ ਦੀਆਂ ਸ਼ਰਤਾਂ ਨੇ, ਉਹ ਸ਼ਰਤਾਂ ਸਾਡੇ ਪੰਜਾਬ ਦੇ ਉੱਤੇ ਲਾਗੂ ਨਹੀਂ ਹੁੰਦੀਆਂ, ਕਿਉਂਕਿ ਇੱਕ ਬਜ਼ੁਰਗ ਹੈ, ਉਹਦਾ ਮੰਨ ਲਓ ਤਿੰਨ ਲੜਕੇ ਨੇ, ਤਿੰਨੇ ਵੱਖਰੋ ਵੱਖਰੇ ਨੇ, ਅੱਡ ਖੇਤੀ ਕਰਦੇ ਨੇ, ਅੱਡ ਉਹਨਾਂ ਕੋਲ ਜ਼ਮੀਨ ਹੈ।
ਜੀ।
ਫਿਰ ਉਹ ਜੇ ਇੱਕ ਥਾਂ ਤੇ ਪੈਸੇ ਲੈਂਦੇ ਨੇ ਤਾਂ ਫਿਰ ਬਾਕੀ ਦਾ ਕਿਵੇਂ ਹੋਊ? ਉਹਦਾ ਮਤਲਬ ਆਪਸੀ ਜਿਹੜਾ ਕਲੇਸ਼ ਹੈ ਉਹ ਵੱਧ ਜੂਗਾ। ਇਸ ਕਰਕੇ ਇਹ ਕਾਫੀ ਮਤਲਬ ਸੋਚ ਵਿਚਾਰ ਤੋਂ ਬਾਅਦ ਸਰਕਾਰ ਨੂੰ ਜਿਹੜਾ ਉਹ ਫੰਡ ਦਾ ਸਿਸਟਮ ਹੈ SDRF, ਉਹਦੇ ਵਿੱਚ ਤਬਦੀਲੀ ਕਰਨੀ ਚਾਹੀਦੀ ਹੈ।
ਡਾਕਟਰ ਸਾਹਿਬ, ਦੋ ਅਪਡੇਟ ਦੇਣਾ, ਦੋਨਾਂ ਤੇ ਗੱਲ ਕਰਾਂਗੇ। ਪਹਿਲੀ ਅਪਡੇਟ ਇਹ ਹੈ ਕਿ ਸਾਬਕਾ ਜਥੇ ਗਿਆਨੀ ਹਰਪ੍ਰੀਤ ਸਿੰਘ ਮੋਦੀ ਤੇ ਭੜਕੇ ਨੇ, ਸ਼ਰੇਆਮ ਗਰਜੇ ਨੇ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਲੋਕ ਤਾਂ ਬਾਕੀ ਸਟੇਟਾਂ ਵੀ ਜਾ ਕੇ ਲੰਗਰ ਪਾਣੀ ਸਭ ਦੇ ਕੇ ਆਉਂਦੇ ਨੇ, ਤੇ ਅੱਜ ਪੰਜਾਬ ਨੂੰ ਜੇ ਕੋਈ ਮਦਦ ਦੀ ਲੋੜ ਹੈ ਤਾਂ ਪੰਜਾਬ ਦੇ ਲਈ ਮੋਦੀ ਸਾਹਿਬ ਕੋਲ ਸਮੇਂ ਹੀ ਨਹੀਂ ਹੈ। ਕਿ ਵੀ ਜਿਹੜੀ ਗੱਲ ਆਪਾਂ ਕੱਲ ਗੱਲ ਕਰ ਰਹੇ ਸੀਗੇ ਲਾਈਵ ਦੇ ਵਿੱਚ ਵੀ ਅਫਗਾਨਿਸਤਾਨ ਦੀ ਜ਼ਿਆਦਾ ਫਿਕਰ ਹੈ ਮੋਦੀ ਸਾਹਿਬ ਨੂੰ, ਪਰ ਪੰਜਾਬ ਦੀ ਕੋਈ ਫਿਕਰ ਹੀ ਨਹੀਂ ਹੈ। ਔਰ ਦੂਜੀ ਅਪਡੇਟ ਮੈਂ ਕਹਿ ਦੇਣਾ ਕਿ ਰਾਖੀ ਸਾਵੰਤ ਫਿਰ ਤੋਂ ਆਪਣੇ ਸੁਰਖੀਆਂ 'ਚ ਅੱਜ ਲੈ ਕੇ ਆਏ ਨੇ। ਰਾਖੀ ਸਾਵੰਤ ਨੇ ਇੱਕ ਬਹੁਤ ਵੱਡਾ ਬਿਆਨ ਦੇ ਦਿੱਤਾ ਹੈ, ਇੱਕ ਸ਼ਬਦ ਹੀ ਗਲਤ ਬੋਲੇ ਨੇ, ਨਹੀਂ ਐਵੇਂ ਦੀ ਲੈਂਗੁਏਜ ਬੋਲਣੀ ਚਾਹੀਦੀ। ਆਖਰ ਸਾਡੇ ਸੀਐਮ ਨੇ ਭਗਵੰਤ ਮਾਨ, ਤਾਂ ਉਹਨਾਂ ਨੇ ਕਿਹਾ ਪੀਲੀ ਪੱਗ ਵਾਲੇ ਵੀ, ਯਾਨੀ ਕਿ ਉਹਨਾਂ ਦਾ ਸੰਬੋਧਨ ਹੈ। ਉਹਨਾਂ ਨੇ ਜੋ ਸ਼ਬਦ ਕਹੇ ਨੇ ਲਾਈਵ 'ਚ, ਉਹ ਲਾਈਵ ਚੱਲ ਵੀ ਚੁੱਕਿਆ ਆਪਣੇ ਚੈਨਲ ਤੇ, ਕਹਿੰਦੇ ਵੀ ਜਦੋਂ ਤੁਸੀਂ ਸੁਣੋ ਸੁਣੋ, ਪਹਿਲਾਂ ਪਹਿਲਾਂ ਮੇਰੀ ਗੱਲ, ਇੱਕ ਮਿੰਟ, ਇੱਕ ਮਿੰਟ ਦਿਓ ਮੈਨੂੰ, ਸਿਰਫ ਅੱਧਾ ਮਿੰਟ ਦਿਓ।
ਦੇਖੋ ਜੀ, ਇਹ ਹੈ ਨਾ ਵੀ ਜਿਹੜਾ ਮਤਲਬ, ਹਾਂ ਸੁਣਾਓ।
ਕਹਿੰਦੇ ਵੀ ਜਦੋਂ ਸੀਐਮ ਬਣੇ ਸੀ ਨਾ, ਮੈਨੂੰ ਬੜੀ ਖੁਸ਼ੀ ਹੋਈ ਸੀ, ਪਰ ਕਹਿੰਦੇ ਤੁਸੀਂ ਡੋਸੇ ਖਾ ਰਹੇ ਹੋ ਮਦਰਾਸ 'ਚ, ਕਹਿੰਦੇ ਤੁਹਾਨੂੰ ਪੰਜਾਬ ਦੀ ਕੋਈ ਫਿਕਰ ਹੀ ਨਹੀਂ।
ਦੇਖੋ ਜੀ, ਉਹਨੂੰ ਪਤਾ ਹੀ ਨਹੀਂ, ਉਹ ਖਬਰ ਕਦੋਂ ਦੀ ਉਹਦੀ ਅੱਖ ਹੀ ਹੁਣ ਖੁੱਲੀ ਹੋਊਗੀ, ਸੁੱਤੀ ਪਈ ਦੀ ਵਿਚਾਰੀ ਦੀ।
ਜੀ।
ਅਸੀਂ ਉਹਦਾ ਸਤਿਕਾਰ ਕਰਦੇ ਹਾਂ। ਮਤਲਬ ਇਸ ਤਰ੍ਹਾਂ ਦੇ ਜਿਹੜੇ ਬਿਆਨ ਨੇ ਨਾ, ਜ਼ਿੰਮੇਵਾਰੀ ਵਾਲੇ ਬਿਆਨ ਦੇਣੇ ਚਾਹੀਦੇ ਨੇ। ਮਤਲਬ ਜ਼ਿੰਮੇਵਾਰੀ ਤੋਂ ਜਿਹੜੇ ਆਪਾਂ ਦੂਰ ਜਾ ਕੇ ਬਿਆਨ ਦਿੰਦੇ ਹਾਂ, ਉਹ ਕਿਤੇ ਦੇ ਆਏ ਨੇ ਹੜ੍ਹਾਂ ਦੇ ਵਿੱਚ, ਰੋਜ਼ ਉਹ ਦੌਰਾ ਕਰਦੇ ਨੇ, ਰੋਜ਼ ਸੈਂਟਰ ਸਰਕਾਰ ਨਾਲ ਗੱਲ ਕਰਦੇ ਨੇ, ਰੋਜ਼ ਹੋਰ ਮਤਲਬ ਹਾਈ ਲੈਵਲ ਮੀਟਿੰਗਾਂ ਹੋਈ ਜਾਂਦੀਆਂ ਨੇ, ਅਫਸਰ ਸਾਰੇ ਵੱਡੇ ਮੰਤਰੀ ਸੰਤਰੀ ਸਭ ਦੀਆਂ ਮੀਟਿੰਗਾਂ ਦਾ ਲੈ ਰਹੇ ਨੇ। ਜਾਇਜ਼ਾ ਸਾਰਾ ਕੰਮ ਜਿਹੜਾ ਹੈ ਉਹ ਸਹੀ ਚੱਲ ਰਿਹਾ। ਜੇ ਘਾਟ ਹੈ ਕੀ ਹੈ, ਉਹ ਸੈਂਟਰ ਸਰਕਾਰ ਦੀ ਘਾਟ ਹੈ। ਜੇ ਉਹ ਫੰਡ ਜਾਰੀ ਕਰਦੇ ਤਾਂ ਮਤਲਬ ਕੋਈ ਇਹੋ ਜਿਹਾ ਕੰਮ ਨਹੀਂ ਹੈਗਾ ਵੀ ਜਿਹੜਾ ਕੰਮ ਰੁਕ ਜੇ। ਉਹ ਤਾਂ ਮਤਲਬ ਆਪਦੀ ਸਸਤੀ ਸ਼ੋਹਰਤ ਲੈਣ ਵਾਸਤੇ ਜਾਂ ਸੁਰਖੀਆਂ ਦੇ ਵਿੱਚ ਆਉਣ ਵਾਸਤੇ ਇਹ ਇੱਕ ਮਤਲਬ ਇਸ ਤਰ੍ਹਾਂ ਦੇ ਬਿਆਨਬਾਜ਼ੀ ਦੇ ਰਹੇ ਹੈ, ਇਸ ਤੋਂ ਵੱਧ ਹੋਰ ਕੁਝ ਨਹੀਂ। ਕਿਉਂਕਿ ਅੱਜ ਅਸੀਂ ਪੰਜਾਬ ਸੰਕਟ ਦੇ ਵਿੱਚ ਹੈ, ਸਾਡੇ ਮਤਲਬ ਜ਼ਖਮਾਂ ਦੇ ਉੱਤੇ ਨਮਕ ਭੁੱਕਣ ਵਾਲੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਅਸੀਂ ਉਹਦਾ ਵਧੀਆ ਸਤਿਕਾਰ ਕਰਦੇ ਹਾਂ, ਪਹਿਲਾਂ ਵੀ ਸਤਿਕਾਰ ਕਰਦੇ ਹਾਂ, ਹੁਣ ਵੀ ਸਤਿਕਾਰ ਕਰਦੇ ਰਹਾਂਗੇ। ਇਹ ਗੱਲ ਕਰ ਥੋੜਾ ਜਿਹਾ ਇਹ ਹੈ ਵੀ ਜਿਹੜਾ ਬਿਆਨਬਾਜ਼ੀ ਹੈ ਨਾ, ਉਹ ਕੰਟਰੋਲ ਨਾਲ ਕਰਨੀ ਚਾਹੀਦੀ।
ਡਾਕਟਰ ਸਾਹਿਬ, ਤੁਹਾਨੂੰ ਲੱਗਦਾ ਨਹੀਂ ਵੀ ਜਿਹੜੇ ਵਿਰੋਧੀ ਆ ਉਹ ਵੀ ਜਾਣ ਕੇ ਸਵਾਲ ਚੱਕ ਰਹੇ ਨੇ?
ਦੂਜੀ
ਭਗਵੰਤ ਮਾਨ ਸਾਹਿਬ ਜੀ ਨੇ ਇੱਕ ਰੈਸਕਿਊ ਕੀਤਾ, ਆਪਣਾ ਜਹਾਜ਼ ਦੇਤਾ, ਉਹ ਜਹਾਜ਼ ਨਾਲ ਕਈ ਬੰਦੇ ਕੱਢੇ ਗਏ, ਸਕੂਲਾਂ ਬੱਚੇ ਵੀ ਕੱਢੇ ਗਏ, ਪਰ ਉਹ ਜਹਾਜ਼ ਦੇ ਦੌਰਾਨ ਇੱਕ ਘਟਨਾ ਇਹ ਵਾਪਰਦੀ ਹੈ ਕਿ ਇੱਕ ਘਰ ਦੀ ਛੱਤ ਗਿਰ ਜਾਂਦੀ ਹੈ। ਉੱਥੇ ਗਨੀਮਤ ਰਹੀ ਕਿ ਉਹ ਘਰ ਦਾ ਕੋਈ ਨਹੀਂ, ਯਾਨੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਹਾਂ ਛੱਤ ਗਿਰੀ ਹੈ, ਤੇ ਉਹ ਲੋਕਾਂ ਨੇ ਇਹ ਸਵਾਲ ਉਠਾਤਾ ਹੈ ਕਾਂਗਰਸ ਵਾਲਿਆਂ ਨੇ।
ਦੇਖੋ ਜੀ, ਇਹਨਾਂ ਇਕੱਲੇ ਸਵਾਲ ਉਠਾਈ ਜਾਂਦੇ ਨੇ, ਸਵਾਲ ਉਠਾਉਣ ਦਾ ਨਹੀਂ ਹੈ, ਹੁਣ ਤਾਂ ਲੋਕਾਂ ਦਾ ਸਮਾਨ ਉੱਥੋਂ ਕੱਢਣ ਦਾ ਟਾਈਮ ਹੈ।
ਜੀ ਜੀ
ਜ਼ਬਾਨ ਨੂੰ ਚੁੱਪ ਰੱਖ ਕੇ ਸਮਾਨ ਕੱਢਣ ਜਾਂ ਸਮਾਨ ਜਿਹੜੇ ਭੁੱਖੇ ਬੈਠੇ ਨੇ ਉਹਨਾਂ ਕੋਲੇ ਸਮਾਨ ਪਹੁੰਚਾਉਣ, ਇਹ ਵੇਲਾ ਹੈਗਾ। ਜ਼ਬਾਨ ਬੋਲਣ ਦਾ ਹੁਣ ਟਾਈਮ ਨਹੀਂ ਹੈਗਾ। ਜਿਹੜੇ ਹੈਲੀਕਾਪਟਰ ਵਾਲੀ ਗੱਲ ਹੈ, ਮਿਲਟਰੀ ਦੇ ਵੀ ਆਪਣੇ ਹੈਲੀਕਾਪਟਰ ਨੇ ਜਿਹੜੇ ਉਹ ਰੈਸਕਿਊ ਕਰ ਰਹੇ ਨੇ, ਲਗਭਗ 20,000 ਤੋਂ ਵੱਧ ਬੰਦਿਆਂ ਦਾ ਰੈਸਕਿਊ ਕਰਤਾ।
ਜੀ
ਕੁਛ ਇਹ ਹੈ ਵੀ ਲੋਕ ਨੇ ਨਾ ਜਿਹੜੇ ਛੱਤਾਂ ਤੇ ਬੈਠੇ, ਮਤਲਬ ਉਹ ਕਹਿੰਦੇ ਆ ਵੀ ਸਾਡਾ ਲਗਾਓ ਹੈ, ਅਸੀਂ ਮਤਲਬ ਇੱਥੇ ਆਪਦੇ ਘਰਾਂ ਦੇ ਵਿੱਚ ਹੀ ਬੈਠੇ ਸੌਖਾ ਜਾਂ ਔਖਾ ਟਾਈਮ ਕੱਢਣਾ ਚਾਹੁੰਦੇ ਆ। ਮਤਲਬ ਇਸ ਕਰਕੇ ਥੋੜਾ ਜਿਹਾ ਰੈਸਕਿਊ ਦੇ ਵਿੱਚ ਦਿੱਕਤ ਆ ਰਹੀ ਹੈ, ਕਿਉਂਕਿ ਉਹ ਲੋਕ ਵੀ ਮਜਬੂਰ ਨੇ। ਉਹ ਲੋਕ ਅੱਜ ਨਹੀਂ ਉਜੜੇ, ਇੱਕ ਕਿਸਮ ਦੇ ਉੱਜੜਨ ਹੁੰਦੇ, ਕਦੇ ਲੜਾਈ ਲਾ ਲੈਂਦੇ ਨੇ ਉਦੋਂ ਉੱਜੜਨ, ਕਦੇ ਪਾਣੀ ਆ ਗਿਆ ਉਦੋਂ ਉੱਜੜਨ, ਕਦੇ ਕੁਝ ਹੋਰ ਆ ਗਿਆ, ਕਦੇ ਕੁਝ, ਮਤਲਬ ਰੋਜ਼ਾਨਾ ਸਮਾਨ ਟਰਾਲੀਆਂ 'ਚ ਪਾ ਕੇ ਲੈ ਕੇ ਜਾਣਾ ਬਹੁਤ ਔਖਾ ਹੈ ਸੋਢੀ ਸਾਹਿਬ। ਇਸ ਕਰਕੇ ਉਹ ਲੋਕ ਮਜਬੂਰ ਨੇ, ਉਹਨਾਂ ਦੀ ਮਜਬੂਰੀ ਦਾ ਸਿਆਸੀਕਰਨ ਨਾ ਕੀਤਾ ਜਾਵੇ। ਉਹਨਾਂ ਦੀਆਂ ਜਿਹੜੀਆਂ ਮਜਬੂਰੀਆਂ ਨੇ ਉਹਨਾਂ ਦੀਆਂ ਰੀਲਾਂ ਬਣਾ ਕੇ ਨੈੱਟ ਦੇ ਉੱਤੇ ਜਾਂ ਕਿਸੇ ਹੋਰ ਤਰ੍ਹਾਂ ਮਤਲਬ ਮਜ਼ਾਕ ਦਾ ਪਾਤਰ ਨਾ ਬਣਾਇਆ ਜਾਵੇ।
ਜੀ ਜੀ
ਅਸੀਂ ਬੇਨਤੀ ਕਰਦੇ ਹਾਂ, ਜੇ ਕੋਈ ਦੁੱਖ ਨਹੀਂ ਵੰਡਾ ਸਕਦਾ ਨਾ, ਦੁੱਖ ਵਧਾਉਣ ਦੀ ਕੋਸ਼ਿਸ਼ ਨਾ ਕਰੇ।
ਨਾ ਕੀਤੀ, ਕਿਉਂਕਿ ਡਾਕਟਰ ਸਾਹਿਬ ਕਈ ਮੇਰੇ ਕੋਲ ਤਸਵੀਰਾਂ ਅਜਿਹੀਆਂ ਆਈਆਂ ਔਰਤਾਂ, ਬਜ਼ੁਰਗ ਔਰਤਾਂ ਦੀਆਂ ਕਿ ਇੱਕ ਯਾਨੀ ਕਿ ਇੱਕ ਪੋਤਰੀ ਤੇ ਉਹਦੀ ਦਾਦੀ, ਉਹਨਾਂ ਦਾ ਘਰ ਟੁੱਟ ਗਿਆ, ਸਾਰਾ ਪਰਿਵਾਰ ਉਹਨਾਂ ਦਾ ਖਤਮ ਹੋ ਗਿਆ ਪਾਣੀ ਦੇ ਵਿੱਚ, ਤੇ ਉਹ ਪੋਤਰੀ ਤੇ ਦਾਦੀ ਬਚੇ ਨੇ। ਉਹ ਦਾਦੀ ਕਹਿੰਦੀ, ਉਹਦਾ ਅਲਫਾਜ਼ ਸੀਗੇ, ਮੈਨੂੰ ਕਹਿੰਦੇ ਵੀ ਸ਼ਰਮ ਆ ਰਹੀ ਹੈ, ਕਹਿੰਦੀ ਵੀ ਅਸੀਂ ਵੀ ਖਤਮ ਹੋ ਜਾਂਦੇ ਜ਼ਿੰਦਗੀ ਤੋਂ, ਤਾਂ ਕਹਿੰਦੇ ਅਸੀਂ ਮਰ ਹੀ ਜਾਂਦੇ ਦੋਨੋਂ। ਤਾਂ ਬੜਾ ਇੱਕ ਅਜਿਹੇ ਸੀਨ ਸਾਹਮਣੇ ਆ ਰਿਹਾ, ਪਰ ਲੋਕ ਸਵਾਲ ਗਲਤ ਉਠਾ ਰਹੇ ਨੇ।
ਹਾਂਜੀ, ਦੇਖੋ ਇਹ ਬੜੇ ਭਾਵੁਕ ਦ੍ਰਿਸ਼ ਨੇ ਜੀ, ਭਾਵੁਕ ਦ੍ਰਿਸ਼ ਨੇ, ਭਾਵੁਕ ਦ੍ਰਿਸ਼, ਅੱਖਾਂ ਦੇ ਵਿੱਚੋਂ ਪਾਣੀ ਮਤਲਬ ਵਗਣ ਲਾ ਦਿੰਦੇ ਨੇ।
ਜੀ
ਇਹਦੇ ਉੱਤੇ ਮਤਲਬ ਜਿਹੜੇ ਸਿਆਸੀਕਰਨ ਇਹਦਾ ਕਰਦੇ ਆ, ਮਾੜੀ ਗੱਲ ਹੈ, ਨਹੀਂ ਕਰਨਾ ਚਾਹੀਦਾ। ਦੂਜੀ ਗੱਲ ਇਹ ਹੈ ਜੀ, ਜਥੇਦਾਰ ਸਾਹਿਬ ਨੇ ਜਿਹੜਾ ਮਤਲਬ ਕਿਹਾ ਵੀ ਠੀਕ ਹੈ, ਪੰਜਾਬ ਸਰਕਾਰ ਕੋਲੇ, ਸੈਂਟਰ ਸਰਕਾਰ ਕੋਲੇ ਤੇ ਜਿਹੜੀ ਆਪਣੀ ਇਹ ਧਰਮ ਦੀ ਸਰਕਾਰ ਹੈ, ਇਹਦੇ ਕੋਲੇ ਵੀ ਬਹੁਤ ਵੱਡਾ ਬਜਟ ਹੈ।
ਜੀ ਜੀ
ਇਹਨਾਂ ਨੂੰ ਸਾਰਿਆਂ ਨੂੰ ਮਤਲਬ ਮਦਦ ਕਰਨੀ ਚਾਹੀਦੀ ਹੈ, ਇੱਕ ਦੂਜੇ ਨੂੰ ਕਹਿ ਕੇ ਮਦਦ ਕਰਾਉਣੀ ਚਾਹੀਦੀ ਹੈ। ਜਿਹੜੇ ਬਿਆਨਬਾਜ਼ੀ ਹੈ, ਆਪਾਂ ਥੋੜਾ ਜਿਹਾ ਤਲਖੀ ਦਾ ਮਾਹੌਲ ਪੈਦਾ ਨਾ ਕਰੀਏ। ਤਲਖੀ ਦੇ ਵਿੱਚ ਕੰਮ ਕਈ ਵਾਰੀ ਲੇਟ ਹੋ ਜਾਂਦਾ, ਨੁਕਸਾਨ ਕਿਸੇ ਦਾ ਹੁੰਦਾ। ਆਪਾਂ ਪਿਆਰ ਨਾਲ ਇਸ ਨੂੰ ਸਾਰੇ ਮਤਲਬ ਮਿਲ ਬੈਠ ਕੇ, ਕਿਉਂਕਿ ਬੜੀ ਦੁੱਖ ਦੀ ਗੱਲ ਇਹ ਹੈ ਵੀ ਵਿਰੋਧੀ ਧਿਰ ਵਾਲੇ ਨੇ ਨਾ ਜਿਹੜੇ ਆਪੋ ਆਪਣੀਆਂ ਬੀਨਾਂ ਅੱਡ ਵਜਾਈ ਜਾਂਦੇ ਨੇ। ਜੇ ਇਹ ਸਾਰੇ ਮਾਨ ਸਾਹਿਬ ਦੇ ਮਗਰ ਲੱਗ ਕੇ, ਆਪਾਂ ਪੰਜਾਬ ਨੇ ਇੱਕ ਚਿੱਠੀ ਲਿਖੀ ਹੈ, ਪੰਜਾਬ ਨੇ ਇੱਕ ਚਿੱਠੀ ਲਿਖੀ ਹੈ ਜਿਹਦੇ ਵਿੱਚ ਆਪਾਂ ਮੰਗ ਕਰੀ ਹੈ ਵੀ 60,000 ਕਰੋੜ ਰੁਪਇਆ ਸਾਨੂੰ ਦਿੱਤਾ ਜਾਵੇ।
ਜੀ ਜੀ
ਉਹ ਕੱਲਾ ਕਿਸੇ ਨੇ ਜਾਂ ਮਾਨ ਸਾਹਿਬ ਨੇ ਜਾਂ ਕਿਸੇ ਹੋਰ ਨੇ ਆਪਦੀ ਜੇਬ 'ਚ ਨਹੀਂ ਪਾਉਣਾ, ਉਹ ਸਾਡੀ ਪੰਜਾਬ ਦੀ ਚਿੱਠੀ ਹੈ। ਮਤਲਬ ਅਸੀਂ ਉਹਨੂੰ ਪੰਜਾਬ ਦੀ ਚਿੱਠੀ ਸਮਝ ਕੇ ਲਈਏ। ਜਿਹੜੇ ਸਾਡੇ ਵਿਰੋਧੀ ਪਾਰਟੀਆਂ ਵਾਲੇ ਨੇ, ਇਹਨਾਂ ਨੂੰ ਐਵੇਂ ਖਾਮਖਾਹ ਨਿਰਾ ਵਿਰੋਧ ਨਹੀਂ ਕਰਨਾ ਚਾਹੀਦਾ। ਨਿਰਾ ਵਿਰੋਧ ਹੈ ਜਿਹੜਾ ਇਹ ਕਰਦੇ ਨੇ, ਇਹਦਾ ਸੈਂਟਰ ਸਰਕਾਰ ਦੇ ਉੱਤੇ ਕੋਈ ਬਹੁਤਾ ਫਿਰ ਅਸਰ ਨਹੀਂ ਪੈਂਦਾ। ਅਗਲਾ ਕਹਿੰਦਾ ਸੈਂਟਰ ਇਹ ਸਮਝਦਾ ਵੀ ਇਹ ਤਾਂ ਸਾਰੇ ਫਟੇ ਹੋਏ ਨੇ। ਜੇ ਅਸੀਂ ਇੱਕ ਆਵਾਜ਼ 'ਚ, ਚਾਹੇ ਵਿਰੋਧੀ ਧਿਰ ਹੈ, ਚਾਹੇ ਕਾਂਗਰਸ ਵਾਲੇ ਨੇ, ਚਾਹੇ ਅਕਾਲੀ ਵਾਲੇ ਨੇ, ਚਾਹੇ ਝਾੜੂ ਵਾਲੇ ਨੇ, ਚਾਹੇ ਕਾਮਰੇਡ ਨੇ, ਚਾਹੇ ਕੋਈ ਹੋਰ ਹੈ, ਸਾਰੇ ਆਪਾਂ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਸੈਂਟਰ ਤੋਂ ਪੈਸੇ ਦਬਾਅ ਨਾਲ ਲਈਏ ਤਾਂ ਕਿ ਲੋਕਾਂ ਦੀ ਜਿਹੜੀ ਆਪਾਂ ਮਦਦ ਹੈ ਉਹ ਕੀਤੀ ਜਾ ਸਕੇ ਤੇ ਜਿਹੜੀ ਇਹ ਤਰਾਸਦੀ ਹੈ ਇਹਦੇ ਚੋਂ ਪੰਜਾਬ ਨੂੰ ਕੱਢਿਆ ਜਾ ਸਕੇ।
ਉਹ ਕਰ ਸਕਦੇ।
ਚਲੋ ਰਜਿੰਦਰ ਸਿੰਘ ਜੀ, ਤੁਸੀਂ ਆਪਣੇ ਵਿਚਾਰ ਵਧੀਆ ਤੇ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਮੈਂ ਤੁਹਾਡਾ ਲਾਈਵ ਜੁੜਨ ਲਈ ਸਰ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਧੰਨਵਾਦ।
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਰਜਿੰਦਰ ਸਿੰਘ ਜੀ, ਬੜੇ ਵਧੀਆ ਵਿਚਾਰ ਰੱਖੇ ਕਿ ਜਿਹੜੇ ਵਿਰੋਧੀ ਨੇ ਉਹਨਾਂ ਨੂੰ ਹੁਣ ਲੋੜ ਹੈ ਕਿ ਸਾਰੇ ਇਕਜੁੱਟ ਇਕੱਠੇ ਹੋ ਕੇ ਯਾਨੀ ਕਿ ਸੈਂਟਰ ਤੱਕ ਆਪਣੀ ਆਵਾਜ਼ ਪਹੁੰਚਾਈਏ, ਕਿਉਂਕਿ ਜਿਹੜਾ ਮੋਦੀ ਸਾਹਿਬ ਦਾ ਵਤੀਰਾ ਹੈ ਉਹ ਹੁਣ ਤੱਕ ਪੰਜਾਬ ਦੇ ਨਾਲ ਮਤਰੇਈ ਮਾਂ ਤੋਂ ਵੀ ਜ਼ਿਆਦਾ ਗੰਦਾ ਆ ਰਿਹਾ ਹੈ। ਮੋਦੀ ਸਾਹਿਬ ਦਾ ਇੱਕ ਬਿਆਨ ਆਉਂਦਾ ਕੱਲ੍ਹ ਚੈਨਲਾਂ ਤੇ ਕਿ ਅਫਗਾਨਿਸਤਾਨ ਦੇ ਜਿਹੜੇ ਹੜ੍ਹ ਪ੍ਰਭਾਵਿਤ ਨੇ ਉੱਥੇ ਤਾਂ ਉਹਨਾਂ ਨੂੰ ਫਿਕਰ ਹੈਗੀ ਹੈ, ਪਰ ਜੇਕਰ ਪੰਜਾਬ ਦੀ ਗੱਲ ਪੁੱਛੀ ਜਾਂਦੀ ਹੈ ਤਾਂ ਉਹਨਾਂ ਦਾ ਹਜੇ ਤੱਕ ਕੋਈ ਬਿਆਨ ਨਹੀਂ ਆਇਆ, ਪੰਜਾਬ ਦੇ ਉੱਪਰ ਕੋਈ ਟਿੱਪਣੀ ਨਹੀਂ ਉਹਨਾਂ ਵੱਲੋਂ ਕੀਤੀ ਗਈ। ਹਾਲਾਂਕਿ ਤੁਹਾਨੂੰ ਦੱਸ ਦਿੰਦੇ ਹਾਂ ਕਿ ਜਿਹੜੇ ਸਾਡੇ ਗਵਰਨਰ ਨੇ ਉਹਨਾਂ ਦੇ ਵੱਲੋਂ ਅੱਜ ਦੂਜੀ ਵਾਰ ਅਪੀਲ ਕਰ ਦਿੱਤੀ ਗਈ ਹੈ ਗ੍ਰਹਿ ਮੰਤਰੀ ਨੂੰ ਵੀ ਪੰਜਾਬ ਨੂੰ ਹੁਣ ਲੋੜ ਹੈ, ਪੰਜਾਬ ਦੇ ਲੋਕ ਤਰ੍ਹਾਂ ਤਰ੍ਹਾਂ ਯਾਨੀ ਤਰੀਕਿਆਂ ਦੇ ਨਾਲ ਨੁਕਸਾਨ ਹੋਇਆ, ਮਰ ਰਹੇ ਨੇ। ਤੁਹਾਨੂੰ ਦੱਸ ਦਈਏ ਕਿ 30 ਮੌਤਾਂ ਸਵੇਰੇ 11 ਵਜੇ ਤੱਕ ਸਾਡੇ ਕੋਲ ਅੰਕੜੇ ਸੀਗੇ ਜਿਹੜੇ ਸਰਕਾਰੀ ਅੰਕੜੇ, 30 ਮੌਤਾਂ ਹੋ ਚੁੱਕੀਆਂ ਨੇ, ਲੋਕਾਂ ਦੇ ਘਰ ਤਹਿਸ ਨਹਿਸ ਹੋ ਚੁੱਕੇ ਨੇ। ਲੋਕ ਅਪੀਲਾਂ ਕਰ ਰਹੇ ਨੇ ਕਿ ਸਾਡੀ ਮਦਦ ਕਰੋ, ਸਾਡੇ ਕੋਲ ਰੋਟੀ ਨਹੀਂ ਹੈ, ਸਾਡੇ ਕੋਲ ਦੁੱਧ ਨਹੀਂ ਹੈ, ਪਾਣੀ ਨਹੀਂ ਹੈ ਬੱਚਿਆਂ ਲਈ। ਤੇ ਤੁਹਾਨੂੰ ਦੱਸ ਦਈਏ ਅੱਜ ਤਰਨ ਤਾਰਨ ਦੇ ਪਿੰਡਾਂ ਦੇ ਪਾਣੀ ਵੜਿਆ, ਬਹੁਤ ਜ਼ਿਆਦਾ ਨੁਕਸਾਨ ਹੈ ਉੱਥੇ ਵੀ। ਤੇ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਅਪੀਲ ਕਰਦੇ ਹਾਂ ਕਿ ਜਿੱਥੇ ਜਿੱਥੇ ਬੈਠੇ ਹੋ ਆਪਣਾ ਸਹੀ ਥਾਂ ਬੈਠੇ ਰਹੋ, ਕਿਉਂਕਿ ਹਜੇ ਪਾਣੀ ਦਾ ਜਿਹੜਾ ਖਤਰਾ ਹੈ ਉਹ ਹੋਰ ਹੈ, ਮੀਂਹ ਦਾ ਖਤਰਾ, ਕਿਉਂਕਿ ਹਜੇ ਮੀਂਹ 3-4 ਦਿਨ ਹੋਰ ਹਾਈ ਅਲਰਟ ਤੇ ਪੈ ਸਕਦਾ। ਪੰਜਾਬ ਦੇ 23 ਜ਼ਿਲ੍ਹਿਆਂ ਨੂੰ ਵਾਰਨਿੰਗ ਹੈ ਮੌਸਮ ਵਿਭਾਗ ਦੀ। ਸੋ ਦੋਸਤੋ, ਦੇਖਦੇ ਹਾਂ ਕਿ ਇਹ ਜਿਹੜੀ ਕੁਦਰਤੀ ਕਰੋਪੀ ਹੈ ਇਹ ਹੁਣ ਕਦੋਂ ਥੰਮੇਗੀ, ਕਦੋਂ ਜਿਹੜੇ ਲੋਕ ਨੇ ਪੰਜਾਬ ਦੇ ਕਿਵੇਂ ਬਾਹਰ ਆਣਗੇ। ਸਾਰਿਆਂ ਨੂੰ ਅਪੀਲ ਕਰਦੇ ਆ ਜਿੰਨੇ ਵੀ ਪੋਲੀਟੀਕਲ ਨੇ ਵਿਰੋਧੀ ਨੇ, ਚਾਹੇ ਕੋਈ ਝਾੜੂ ਹੈ, ਚਾਹੇ ਕਾਂਗਰਸ ਹੈ, ਚਾਹੇ ਸ਼੍ਰੋਮਣੀ ਅਕਾਲੀ ਦਲ ਹੈ, ਹੁਣ ਇੱਕ ਮੰਚ ਤੇ ਇਕੱਠੇ ਹੋ ਕੇ ਸੈਂਟਰ ਸਰਕਾਰ ਨਾਲ ਗੱਲਬਾਤ ਕਰਨ ਦਾ ਸਮੇਂ ਹੈ ਤਾਂ ਕਿ ਪੰਜਾਬ ਨੂੰ ਉਹਦਾ ਬਣਦਾ ਹੱਕ ਦਵਾਇਆ ਜਾਵੇ, ਜਿਹੜੇ ਲੋਕ ਤਰਾਸਦੀ ਦਾ ਸ਼ਿਕਾਰ ਹੋਏ ਨੇ ਉਹਨਾਂ ਦੀ ਮਦਦ ਕੀਤੀ ਜਾ ਸਕੇ। ਸੋ ਦੋਸਤੋ, ਜਿਹੜਾ ਸ਼ਾਮ ਦਾ ਲਾਈਵ ਦਾ ਪ੍ਰੋਗਰਾਮ ਦਾ ਮੁੱਦਾ ਸੀਗਾ, ਤੁਹਾਡੇ ਨਾਲ ਦੁਬਾਰਾ ਜੁੜਾਂਗੇ ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ। ਤੁਸੀਂ ਉੱਤੇ ਦੇਖੋ Aone Punjabi TV ਚੱਲਦੀਆਂ ਬਾਕੀ ਦੀਆਂ ਖਬਰਾਂ। ਤੇ ਮੈਨੂੰ ਦੋਸਤੋ ਫਿਲਹਾਲ ਦੇ ਲਈ ਦਿਓ ਇਜਾਜ਼ਤ, ਸਤਿ ਸ੍ਰੀ ਅਕਾਲ।